ਸ਼ੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਬਣਾਈ ਸੀ, ਹਥਿਆਰਾਂ ਦੇ ਨਾਲ ਧਮਕਾ ਰਹੇ ਸੀ ਦੂਜੀ ਧਿਰ ਨੂੰ। ਵੀਡੀਓ ਵਾਇਰਲ ਕਰਨ ਤੋਂ ਬਾਅਦ ਜਦੋਂ ਪੁਲਿਸ ਤੱਕ ਪਹੁੰਚੀ ਵੀਡੀਓ ਤਾਂ ਪੁਲਿਸ ਨੇ ਲਿਆ ਫਿਰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਬੀਤੇ ਦਿਨੀ ਇੱਕ ਪੰਜਾਬ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕੁਝ ਨੌਜਵਾਨ ਜਿਹੜੇ ਹੈਗੇ ਸੀ ਸੜਕ ਉੱਤੇ ਖਲੋ ਕੇ ਹਥਿਆਰ ਫੜ ਕੇ ਵੀਡੀਓ ਬਣਾ ਕੇ ਜਿਹੜੇ ਹੈਗੇ ਸੀ ਸ਼ੋਸ਼ਲ ਮੀਡੀਆ ਉੱਤੇ ਪਾ ਰਹੇ ਹੈਗੇ ਸੀ। ਆਪਣੇ ਵਿਰੋਧੀ ਧਿਰ ਨੂੰ ਦਿਖਾਇਆ ਕਿ ਸਾਡੇ ਕੋਲੋਂ ਇੰਨੇ ਹਥਿਆਰ ਹੈ ਕਿ ਜਾਂ ਇਸਨੇ ਬੰਦਿਆਂ ਦਾ ਅਸੀਂ ਕਾਫਲਾ ਲੈ ਕੇ ਤੇਰੇ ਤੇ ਚੜ੍ਹਾਈ ਕਰਾਂਗੇ। ਉਹਨੂੰ ਧਮਕੀ ਭਰੇ ਲਹਿਜੇ ਦੇ ਨਾਲ ਵੀਡੀਓ ਭੇਜੀ, ਲੇਕਿਨ ਜਦੋਂ ਪੁਲਿਸ ਕੋਲੋਂ ਪਹੁੰਚੀ ਤਾਂ ਪੁਲਿਸ ਨੇ ਫਿਰ ਚੱਕ ਲੋ ਚੱਕ ਲੋ ਕਰਤੀ ਤੇ ਫਿਰ ਲਿਆ ਫੜ ਤੇ ਸੁੱਟਿਆ ਸਲਾਖਾਂ ਦੇ ਪਿੱਛੇ। ਦੇ ਜਿਹੜੇ ਖੁਲਾਸੇ ਕੀਤੇ ਉਹਨੂੰ ਦੇਖ ਕੇ ਤੁਹਾਡੇ ਵੀ ਰੰਗ ਹੀ ਉੱਡ ਜਾਣਗੇ, ਕਿਉਂਕਿ ਫੁਕਰੀ ਮਾਰਨੀ ਇਹਨਾਂ ਨੌਜਵਾਨਾਂ ਨੂੰ ਪੈ ਗਈ ਮਹਿੰਗੀ, ਧਮਕਾਉਣਾ ਇਹਨਾਂ ਨੌਜਵਾਨਾਂ ਨੂੰ ਪੈ ਗਿਆ ਮਹਿੰਗਾ। ਉਸ ਤੋਂ ਬਾਅਦ ਹੁਣ ਤਾਂ ਹੋ ਗਿਆ ਪਰਚਾ ਤੇ ਕੀਤਾ ਜਾਏਗਾ ਸਲਾਖਾਂ ਦੇ ਪਿੱਛੇ। ਤੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਤੁਸੀਂ ਆਪ ਹੀ ਸੁਣ ਲਵੋ।
ਇੱਕ ਐਫ ਮਤਲਬ ਵੀਡੀਓ ਵਾਇਰਲ ਜਿਹੜੀ ਹੋਈ ਆ, ਇਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ। ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈ, ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲੋਂ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਹ ਇਹਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ। ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ, ਵਿਸ਼ਾਲ ਠਾਕੁਰ, ਅੰਮ੍ਰਿਤ ਸਿੰਘ ਤੇ ਜਰਮਨਜੀਤ ਸਿੰਘ। ਵਿਸ਼ਾਲ ਠਾਕੁਰ ਪਠਾਨਕੋਟ ਦੇ ਰਹਿਣ ਵਾਲੇ, ਅਮਰਜੀਤ ਤੇ ਦੂਸਰਾ ਇੱਕ ਬੰਡਾਲੇ ਪਿੰਡ ਦੇ ਨੇ ਔਰ ਇੱਕ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਲ ਚਾਰ ਪੰਜ ਬੰਦੇ ਹੋਰ ਸੀਗੇ, ਉਹ ਅਨਨੋਨ ਨੇ, ਉਹਨਾਂ ਦਾ ਪਤਾ ਲਗਾ ਲਿਆ ਜਾਊਗਾ। ਅਸੀਂ ਤਿੰਨ ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਔਰ ਚਾਰ ਪੰਜ ਅਨਨੋਨ ਨੇ। ਹਾਂਜੀ, ਕਿਸੇ ਵੀ ਪੋਸੀਬਿਲਿਟੀ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਅਸੀਂ ਤਾਂ ਮਤਲਬ ਪੂਰੀ ਆਪਣੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਇਹ ਕਿਤੇ ਇਹਨਾਂ ਨੇ ਮੌਕਾ ਦੇਖ ਕੇ ਇਦਾਂ ਦੀ ਵੀਡੀਓ ਬਣਾ ਲਈ, ਅਦਰਵਾਈਜ਼ ਸਾਡੀ ਮੂਵਮੈਂਟ ਉੱਥੇ ਰਹਿੰਦੀ ਆ ਔਰ ਹੁਣ ਵੀ ਇਹਨਾਂ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ, ਇਸ ਦੇ ਉੱਪਰ ਤੇ ਕੋਈ ਪਰਚਾ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅੰਮ੍ਰਿਤ ਸਿੰਘ ਏਲੀਅਸ ਕਾਲੂ, ਇਹਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਦੇ ਖਿਲਾਫ ਹੀ ਇੱਕ ਮੁਕੱਦਮਾ ਬਟਾਲਾ ਸਿਵਲ ਲਾਈਨ ਵਿੱਚ ਦਰਜ ਹੈ। ਹਾਂਜੀ, ਕਾਕਾ ਮਸੀਹ ਸਨ of Shingara ਮਸੀਹ ਨੇ, ਇਹ ਹੈਗੇ ਆ ਧਾਰੀਵਾਲ ਦੇ ਰਹਿਣ ਵਾਲੇ ਨੇ, ਲੇਹਲ ਪਿੰਡ ਆ ਇਹਨਾਂ ਦਾ ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਥੇ ਤਕਰਾਰ ਹੋਇਆ ਸੀਗਾ ਸਰਨਾ ਪਿੰਡ ਦੇ ਵਿੱਚ ਤੇ ਸਰਨਾ ਪਿੰਡ ਪਠਾਨਕੋਟ ਵਿੱਚ ਪੈਂਦਾ ਹੈ, ਉੱਥੇ ਹੀ ਮੁਰਗਿਆਂ ਦੀ ਲੜਾਈ ਤੋਂ ਇਹਨਾਂ ਦਾ ਝਗੜਾ ਹੋਇਆ ਸੀ। ਹਾਂਜੀ, ਕਾਕਾ ਮਸੀਹ ਦਾ ਰਿਕਾਰਡ ਕਢਵਾਇਆ, ਇਹਨਾਂ ਤੇ ਐਕਸਾਈਜ਼ ਦੇ ਨੌ ਮੁਕੱਦਮੇ ਹੈਗੇ ਨੇ, ਇੱਕ ਇਹਦਾ ਤਿੰਨ ਸੌ ਤੇਈ ਵਗੈਰਾ ਦਾ ਮੁਕੱਦਮਾ।
ਕੋਈ ਗ੍ਰਿਫਤਾਰੀ ਸਾਰੀ ਹੋਈ ਸੀ?
ਹਾਂਜੀ, ਪੂਰੀ ਇਹਨਾਂ ਦੇ ਰੇਡ ਕੀਤੇ ਗਏ ਨੇ ਔਰ ਮਤਲਬ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦੀਨਾਨਗਰ ਹੀ ਕਿਉਂ ਚੂਜ਼ ਕੀਤਾ, ਲੇਕਿਨ ਸਾਡਾ ਇਹਦੇ ਨਾਲ ਕੋਈ ਦੀਨਾਨਗਰ ਦਾ ਕੋਈ ਤਾਲੁਕ ਤੇ ਹੈ ਨਹੀਂ।
ਇਹ ਰਹਿਣ ਵਾਲੇ ਪਠਾਨਕੋਟ ਦੇ ਨੇ ਔਰ ਇਹਨਾਂ ਦੀ ਜਿਹੜਾ ਝਗੜਾ ਸੀਗਾ, ਉਹ ਧਾਰੀਵਾਲ ਦੇ ਲੜਕੇ ਨਾਲ ਸੀਗਾ, ਲੇਕਿਨ ਇਹਨਾਂ ਨੇ ਕਿਉਂ ਇੱਥੇ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਜਦੋਂ ਆਪਾਂ ਗ੍ਰਿਫਤਾਰ ਕਰਾਂਗੇ, ਉਸ ਟਾਈਮ ਹੀ ਪਤਾ ਲੱਗੇਗਾ। ਸੜਕ ਉੱਪਰ ਕਾਨਵਾਈ ਤਾਂ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਹੈ, ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਆ। ਇਸ ਲਈ ਇਹਨਾਂ ਨੇ ਕਿਤੇ ਮੌਕਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ।
ਠੀਕ।